ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਬਾਦਲ ਜੁੰਡਲੀ ਦੀ ਗੱਲ ਤਾਂ ਕਰਨੀ ਸੀ, ਪਰ ਗਲਾ ਜਿਹੜਾ ਉਹ ਇਜਾਜ਼ਤ ਨਹੀਂ ਦੇ ਰਿਹਾ। ਤੇ ਤੁਹਾਨੂੰ ਦੱਸਿਆ ਸੀ ਕਿ ਇਹਨਾਂ ਦੇ ਇੱਕ ਹੋਰ ਜਿਹੜੇ ਕਾਲੇ ਕਾਰਨਾਮੇ ਨੇ, ਉਹ ਵੀ ਤੁਹਾਨੂੰ ਸਾਰੇ ਦੱਸਾਂਗੇ। ਪਰ ਅੱਜ ਫਿਲਹਾਲ ਜਿਹੜਾ ਬਾਦਲ ਕਿਆਂ ਦੀ ਬਹੁ ਰੂਪੀ ਨੇ ਜਿਹੜੇ ਇਹ, ਤੇ ਰੰਗ ਬਦਲਦੇ ਰਹਿੰਦੇ ਨੇ ਸਮੇਂ ਸਿਰ ਆ ਕੇ, ਇਹ ਧੂੰਏਂ ਦੇ ਬੱਦਲ ਵਾਂਗੂ ਇਹਨਾਂ ਦਾ ਜਿਹੜਾ ਸਮਾਂ ਗਾ ਉਹ ਹੁਣ ਉੱਡ ਚੱਲਿਆ ਗਾ। ਤੇ ਹੁਣ ਸੁਖਬੀਰ ਬਾਦਲ ਦੇ ਵੱਸ ਦੀ ਗੱਲ ਨਹੀਂ ਰਹੀ, ਜਿਹੜੇ ਅਕਾਲੀ ਜਿਹੜੇ ਹੋਰ ਲੀਡਰ ਨੇ ਉਹਨਾਂ ਦੀ ਵੱਸ ਦੀ ਨਹੀਂ ਰਹੀ, ਕਿਉਂਕਿ ਜਿਹੜਾ ਸਮਾਂ ਹੁੰਦਾ ਗਾ ਨਾ, ਉਹ ਕਹਿੰਦੇ ਹੁੰਦੇ ਬੜਾ ਬਲਵਾਨ ਹੁੰਦਾ ਗਾ। ਪਰ ਇਹਨਾਂ ਨੇ ਸਮੇਂ ਤੇ ਰਹਿੰਦਿਆਂ ਦੇ ਜਿਹੜੀ ਇਹ ਆਵਾਜ਼ ਚੁੱਕਣੀ ਸੀ, ਗੱਲ ਕਰਨੀ ਸੀ, ਉਹ ਨਹੀਂ ਕੀਤੀ। ਹੁਣ ਪ੍ਰਕਾਸ਼ ਬਾਦਲ ਸੀ, ਬੰਦੇ ਮਾਤਰਮ ਵੀ ਗਾਉਂਦਾ ਰਿਹਾ, ਨੌਜਵਾਨਾਂ ਦੀਆਂ ਸ਼ਹੀਦੀਆਂ ਤੇ ਰੋਟੀਆਂ ਵੀ ਸੇਕਦਾ ਰਿਹਾ ਤੇ ਨੌਜਵਾਨਾਂ ਨੂੰ ਮਰਵਾ ਕੇ ਵੀ ਇਹ ਗਿੱਧੇ ਭੰਗੜੇ ਪਾਉਂਦੇ ਰਹੇ। ਤੇ ਕਹਿੰਦੇ ਹੁੰਦੇ ਆ ਨਾ, ਕੋਈ ਵੀ ਚੀਜ਼ ਆ ਨਾ, ਇੱਥੇ ਪੈਸਾ ਜਾਣਾ ਨਾਲ, ਨਾ ਕੁਝ ਹੋਰ ਜਾਣਾ। ਸਮਝ ਤੁਸੀਂ ਤਾਂ ਜਿਹੜਾ ਬਾਦਲ ਨੇ ਕੁਛ ਕੀਤਾ, ਪਰਮਾਤਮਾ ਕੁਦਰਤ ਇੱਕ ਬੜੀ ਵੱਡੀ ਚੀਜ਼ ਆ ਕਿ ਉਹ ਬੰਦਾ ਦੇਖੋ ਕਿਸ ਤਰ੍ਹਾਂ ਮਰਦਾ ਤੇ ਅਖੀਰ ਵਾਰ ਜਦੋਂ ਪੰਜ ਵਾਰੀ ਮੁੱਖ ਮੰਤਰੀ ਰਿਹਾ, ਐਮਐਲਏ ਰਿਹਾ, ਮੰਤਰੀ ਰਿਹਾ, ਵਜ਼ੀਰ ਰਿਹਾ, ਕਹਿਣ ਤੋਂ ਭਾਵ ਕਿ ਸਾਰੇ ਅਹੁਦਿਆਂ ਤੇ ਹੁੰਦਿਆਂ ਹੋਇਆ ਆਖਰੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ, ਆਪਦੀ ਸੀਟ ਜਿਹੜੀ ਲੰਬੀ ਬਾਦਲ ਤੋਂ ਉਹ ਹਾਰ ਗਿਆ। ਕਦੇ ਇਹ ਲੋਕ ਲੋਕਾਂ ਦੀਆਂ ਪੱਗਾਂ ਲਾਹੁੰਦੇ ਹੁੰਦੇ ਸੀ ਤੇ ਦੂਜੇ ਪਾਸੇ ਇਹ ਜਿਹੜੇ ਇਹਨਾਂ ਦੇ ਆਕੇ ਨੇ ਆਰਐਸਐਸ ਦੇ ਗੁਪਤ ਸਮਝੌਤੇ, ਇੱਕ ਇਹਨਾਂ ਦਾ ਗੁਪਤ ਸਮਝੌਤਾ ਹੋਇਆ ਸੀ, ਏਜੰਡਾ ਹੋਇਆ ਸੀ ਆਰਐਸਐਸ ਦੇ ਨਾਲ, ਤੇ ਉਹਦੇ ਵਿੱਚ ਤਿੰਨ ਬੰਦੇ ਸੀ, ਬਾਦਲ ਸੀ, ਮੋਹਨ ਭਾਗਵਤ ਸੀ, ਤੀਜਾ ਬੰਦਾ ਹੁਣ ਮੇਰਾ ਕਿਉਂਕਿ ਗਲਾ ਖਰਾਬ ਆ ਪੂਰਾ, ਇਜਾਜ਼ਤ ਨਹੀਂ ਦਿੰਦਾ, ਇਸ ਕਰਕੇ ਦਿਮਾਗ ਚੋਂ ਨਿਕਲ ਗਿਆ। ਮੈਂ ਤੁਹਾਨੂੰ ਉਹਨਾਂ ਦੀ ਜਿਹੜੀ ਗੁਪਤ ਮੀਟਿੰਗ ਆ ਉਹਦਾ ਰਾਜ ਦੱਸੂੰਗਾ। ਇੱਕ ਬੜਾ ਵੱਡਾ ਰਾਜ ਆ, ਜਿਹੜੇ ਇਹ ਗੁਪਤ ਮੀਟਿੰਗ ਜਿਹੜੀ ਇਹ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਸਾਰਾ ਕੁਝ ਜਿਹੜਾ ਹੁਣ ਤੱਕ ਦਾ ਆਪਾਂ ਕਹਿ ਦਈਏ, ਇਹਨਾਂ ਦੀ ਸਰਕਾਰ ਤੱਕ ਦਾ ਕਹਿ ਦਈਏ, ਜਿਹੜਾ ਕੁਛ ਇਹਨਾਂ ਨੇ ਕੀਤਾ ਉਹ ਮਿੱਥ ਕੇ ਕੀਤਾ ਤੇ ਇਹ ਕੋਈ ਲੁਕੀ ਛੁਪੀ ਗੱਲ ਨਹੀਂ।
ਇਹਨਾਂ ਨੇ ਆਪਣਾ ਇਮਾਨ ਸਭ ਕੁਝ ਵੇਚ ਕੇ ਸਾਰਾ ਕੁਝ ਦਿੱਲੀ ਦੇ ਜਿਹੜਾ ਹਵਾਲੇ ਕਰ ਦਿੱਤਾ ਸੀ, ਭਾਵ ਕਿ RSS Bhajpa ਦੇ ਹਵਾਲੇ ਕਰ ਦਿੱਤਾ ਸੀ। ਇਸ ਕਰਕੇ ਇਹ ਲੋਕ ਸੀ ਜਿਹੜੇ ਬੇਸ਼ੱਕ ਰਾਜ ਕੀਤਾ, ਪਰ ਜਿਹੜੀਆਂ ਅੱਜ ਲਾਹਨਤਾਂ ਪੈ ਰਹੀਆਂ ਤੇ ਬਾਦਲ ਨੂੰ ਲੋਕ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਦੂਜਾ ਇਹ ਔਰੰਗਜ਼ੇਬ ਸੀ। ਇਹ ਤਾਂ ਕਹਿੰਦੇ ਆ ਕਿ ਗੋਰਿਆਂ ਦੀ ਜੁੱਤੀ ਵਿੱਚ ਪਾਣੀ ਪੀਣ ਵਾਲੇ ਬਾਦਲ ਵਰਗੇ ਟੁੱਕੜ ਬੋਚ ਕਦੇ ਪੰਥ ਹਿਤੈਸ਼ੀ ਨਹੀਂ ਹੋ ਸਕਦੇ। ਇੱਥੋਂ ਤੱਕ ਲਿਖਿਆ ਹੋਇਆ ਹੈਗਾ। ਜਿਨ੍ਹਾਂ ਨੇ ਕੌਮ ਦੇ ਲਈ ਬਾਦਲ ਕਿਆਂ ਨੇ ਮਾੜੇ ਕਾਰੇ ਕੀਤੇ ਨੇ, ਉਹ ਸਾਰੇ ਇਹਨਾਂ ਦੇ ਸਾਹਮਣੇ ਆ ਰਹੇ ਨੇ। ਅਜੇ ਬਹੁਤ ਕੁਝ ਇਹਨਾਂ ਦੇ ਨਾਲ ਹੋਣਾ ਤੇ ਇਸ ਕਰਕੇ ਅੱਜ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਕਈ ਦਿਨਾਂ ਦੀ ਸਿਹਤ ਢਿੱਲੀ ਆ, ਇਜਾਜ਼ਤ ਨਹੀਂ ਦਿੰਦੀ। ਅੱਜ ਆਪਾਂ ਇੱਥੇ ਹੀ ਖਤਮ ਕਰਦੇ ਤੁਹਾਡੇ ਨਾਲ। ਚਲੋ ਮੈਂ ਕਿਹਾ ਦੋ ਚਾਰ ਗੱਲਾਂ ਕਰ ਲਈਏ ਭਰਾਵਾਂ ਦੇ ਨਾਲ। ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਵੀਡੀਓ ਵੇਖਦੇ ਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।